ਡੀਜੀਪੀ ਟ੍ਰੈਫਿਕ ਪੰਜਾਬ ਚੰਡੀਗੜ੍ਹ ਜੀ ਦੇ ਹੁਕਮਾਂ ਅਨੁਸਾਰ ਮਾਨਯੋਗ ਐਸਐਸਪੀ ਸਾਹਿਬ ਨਵਨੀਤ ਸਿੰਘ ਜੀ ਬੈਂਸ, ਧਰਵਿੰਦਰ ਸਿੰਘ ਜੀ ਡੀਐਸਪੀ ਟ੍ਰੈਫਿਕ, ਉਹਨਾਂ ਦੀ ਅਗਵਾਈ ਦੇ ਹੇਠ ਟ੍ਰੈਫਿਕ ਪੁਲਿਸ ਲੁਧਿਆਣਾ ਦਿਹਾਤੀ ਵੱਲੋਂ ਮਿਤੀ 1 ਤੋਂ ਲੈ ਕੇ 31 ਜਨਵਰੀ ਤੱਕ ਨੈਸ਼ਨਲ ਰੋਡ ਸੇਫਟੀ ਮੰਥ ਮਨਾਇਆ ਜਾ ਰਿਹਾ ਵਾ, ਜਿਸ ਵਿੱਚ ਟਰੱਕ ਯੂਨੀਅਨਾਂ ਦੇ ਵਿੱਚ, ਟੈਕਸੀ ਯੂਨੀਅਨ ਦੇ ਵਿੱਚ, ਕੈਂਟਰ ਯੂਨੀਅਨ ਦੇ ਵਿੱਚ, ਸਕੂਲਾਂ ਕਾਲਜਾਂ ਦੇ ਵਿੱਚ ਸਾਡੇ ਵੱਲੋਂ ਜਾ ਕੇ ਡਰਾਈਵਰਾਂ ਨੂੰ, ਸਕੂਲੀ ਵਿਦਿਆਰਥੀਆਂ ਨੂੰ ਅਤੇ ਆਮ ਪਬਲਿਕ ਨੂੰ ਅਵੇਅਰ ਕੀਤਾ ਜਾਂਦਾ ਔਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਸੰਬੰਧੀ ਫਲੈਕਸੀਆਂ ਬਣਵਾ ਕੇ ਹਰ ਇੱਕ ਸ਼ਹਿਰ ਦੇ ਵਿੱਚ, ਚੌਂਕ ਦੇ ਵਿੱਚ, ਚੁਰਾਹੇ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਬਾਜ਼ਾਰਾਂ, ਭੀੜ ਭੜੱਕੇ ਵਾਲੀ ਜਗ੍ਹਾ ਦੇ ਵਿੱਚ ਲਗਾਈਆਂ ਜਾਂਦੀਆਂ ਨੇ।
ਸਰ, ਟ੍ਰੈਫਿਕ ਦੀ ਸਮੱਸਿਆ ਆਪਣੇ ਜਗਰਾਉਂ ਦੇ ਵਿੱਚ ਵੀ ਬਹੁਤ ਜ਼ਿਆਦਾ ਚੱਲ ਰਹੀ ਹੈ। ਉਸ ਸੰਬੰਧ ਵਿੱਚ ਤੁਸੀਂ ਕੀ ਅਵੇਅਰ ਕਰ ਰਹੇ ਹੋ ਤੁਸੀਂ ਲੋਕਾਂ ਨੂੰ?
ਜਗਰਾਉਂ ਟ੍ਰੈਫਿਕ ਸਮੱਸਿਆ ਜਿਹੜੀ ਹੈਗੀ ਆ, ਉਹਦੇ ਸਬੰਧ ਦੇ ਵਿੱਚ ਰੇਹੜੀ ਫੜ੍ਹੀ ਵਾਲਿਆਂ ਨੂੰ, ਜਿਹੜੇ ਪਿੰਡਾਂ ਤੋਂ ਆਉਂਦੇ ਆ ਕਾਰ ਚਾਲਕ, ਉਹਨਾਂ ਦੇ ਜਿਹੜੇ ਕਾਰਾਂ ਦੇ ਡਰਾਈਵਰ ਆ, ਉਹਨਾਂ ਨੂੰ ਗੱਡੀਆਂ ਗਲਤ ਪਾਰਕਿੰਗ ਨਾ ਕਰਨ, ਰੇਹੜੀ ਫੜ੍ਹੀ ਵਾਲਿਆਂ ਨੂੰ ਸੜਕ 'ਤੇ ਰੇਹੜੀਆਂ ਨਾ ਖੜ੍ਹੀਆਂ ਕਰਨ ਬਾਰੇ ਜਾਗਰੂਕ ਕੀਤਾ ਜਾਂਦਾ ਵਾ। ਅਗਰ ਕੋਈ ਵੀ ਕਾਰ ਵਾਲਾ ਫਿਰ ਵੀ ਗੱਡੀ ਗਲਤ ਪਾਰਕਿੰਗ ਕਰਦਾ, ਟ੍ਰੈਫਿਕ ਪੁਲਿਸ ਲੁਧਿਆਣਾ ਦਿਹਾਤੀ ਉਹਨਾਂ ਦੇ ਮੋਟਰ ਵਹੀਕਲ ਐਕਟ ਤਹਿਤ ਚਲਾਨ ਕਰਦੀ ਆ।
ਸਰ, ਤੁਸੀਂ ਦਿੱਤਾ ਹੈ, ਜਿਹੜੇ ਛੋਟੇ ਬੱਚੇ, ਨਾਬਾਲਗ ਬੱਚੇ ਸਕੂਟਰ ਜਾਂ ਸਕੂਟਰੀਆਂ ਜਾਂ ਮੋਟਰਸਾਈਕਲ ਚਲਾ ਰਹੇ ਆ, ਉਹਨਾਂ ਬਾਰੇ ਤੁਸੀਂ ਕੀ ਕਰ ਰਹੇ ਹੋ?
ਹਾਂਜੀ, ਹਰ ਇੱਕ ਸਕੂਲ ਕਾਲਜ ਦੇ ਵਿੱਚ ਜਾ ਕੇ ਜਿਹੜੇ ਛੋਟੇ ਬੱਚੇ ਆ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਆ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਵੀ ਤੁਹਾਡੀ ਉਮਰ ਘੱਟ ਆ, ਤੁਸੀਂ ਟੂ ਵੀਲਰ ਜਾਂ ਫੋਰ ਵੀਲਰ ਨਹੀਂ ਚਲਾਓਗੇ। ਅਗਰ ਤੁਸੀਂ ਦੌਰਾਨੇ ਚੈਕਿੰਗ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਗਏ ਫੜੇ ਜਾਂਦੇ ਹੋ, ਤਾਂ ਤੁਹਾਡੇ ਮਾਤਾ ਪਿਤਾ ਨੂੰ 25,000 ਰੁਪਏ ਦਾ ਜੁਰਮਾਨਾ ਜਾਂ 3 ਸਾਲ ਦੀ ਸਜ਼ਾ ਹੋ ਸਕਦੀ ਆ।
ਸਰ, ਇਹ ਦੋਨੋਂ ਇਕੱਠੀਆਂ ਨਹੀਂ ਹੁੰਦੀਆਂ ਸਜ਼ਾਵਾਂ? ਸਜ਼ਾ ਤੇ ਜੁਰਮਾਨਾ ਇਕੱਠਾ ਨਹੀਂ ਹੈਗਾ?
ਨਹੀਂ ਜੀ, ਇਕੱਠੇ ਨਹੀਂ ਹੈਗੇ ਦੋਨੇ। 25,000 ਰੁਪਇਆ ਇਹ ਪੰਜਾਬ ਸਰਕਾਰ ਵੱਲੋਂ ਆ ਮੋਟਰ ਵਹੀਕਲ ਐਕਟ ਤਹਿਤ 25,000 ਰੁਪਇਆ ਜੁਰਮਾਨਾ ਜਾਂ 3 ਸਾਲ ਦੀ ਸਜ਼ਾ।
ਤੁਸੀਂ ਹੁਣ ਮਾਪਿਆਂ ਨੂੰ ਕੀ ਅਵੇਅਰ ਕਰਨਾ ਚਾਹੁੰਦੇ ਹੋ?
ਹਾਂਜੀ, ਬੱਚਿਆਂ ਦੇ ਮਾਤਾ ਪਿਤਾ ਨੂੰ ਅਵੇਅਰ ਕੀਤਾ ਜਾਂਦਾ ਜੀ, ਸੈਮੀਨਾਰ ਲਾਏ ਜਾਂਦੇ ਆ, ਉਹਨਾਂ ਵਿੱਚ ਦੱਸਿਆ ਜਾਂਦਾ ਵੀ ਤੁਸੀਂ ਆਪਣੇ ਨਾਬਾਲਗ ਬੱਚੇ ਨੂੰ ਟੂ ਵੀਲਰ ਜਾਂ ਫੋਰ ਵੀਲਰ ਚਲਾਉਣ ਲਈ ਨਾ ਦਿਓ।